ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ? ਅੱਜ ਆਪਾਂ ਮੋਟਾਪੇ ਤੋਂ ਮੁਕਤੀ ਕਿਤਾਬ ਦੀ ਸੰਖੇਪ ਰਣਨੀਤੀ ਲੈ ਕੇ ਹਾਜ਼ਰ ਹੋਏ ਹਾਂ। ਜਿਹੜੇ ਦੋਸਤ ਮਿੱਤਰ ਭਰਾ ਮੇਰੇ ਪੂਰੀ ਕਿਤਾਬ ਨਹੀਂ ਪੜ੍ਹ ਸਕਦੇ ਤੇ ਪੂਰੀ ਕਿਤਾਬ ਦੀ ਆਡੀਓ ਬੁੱਕ ਨਹੀਂ ਸੁਣ ਸਕਦੇ, ਘੱਟ ਤੋਂ ਘੱਟ ਆਹ ਕਿਤਾਬ ਦਾ ਮੇਰਾ ਜੋ ਟੌਪਿਕ ਹੈ ਇਹਨੂੰ ਸੁਣ ਲਓ, ਇਹਨੂੰ ਲਿਖ ਲਓ ਆਪਣੀ ਕਿਤਾਬ ਤੇ, ਕਾਪੀ ਤੇ, ਆਪਣੇ ਮੋਬਾਈਲ 'ਚ। ਜਿਹੜੇ ਪੁਆਇੰਟ ਨੇ ਪੰਦਰਾਂ ਸੋਲਾਂ, ਇਹਨਾਂ ਨੂੰ ਨੋਟ ਕਰਕੇ ਇਹਨਾਂ ਨੂੰ ਲਾਗੂ ਕਰ ਲਓ। ਤੁਹਾਨੂੰ ਨਾ ਕਿਤਾਬ ਪੜ੍ਹਨ ਦੀ ਲੋੜ ਹੈ, ਨਾ ਇੰਨਾ ਟਾਈਮ ਮੇਰੀਆਂ ਵੀਡੀਓ ਦੇਖਣ ਦੀ ਲੋੜ ਹੈ। ਤਾਂ ਚਲੋ ਆਪਾਂ ਸ਼ੁਰੂ ਕਰਦੇ ਹਾਂ। ਪੁਆਇੰਟ ਨੰਬਰ ਪਹਿਲਾ, ਜਮ੍ਹਾਂ ਹੋਈ ਫਾਲਤੂ ਚਰਬੀ ਹੀ ਸਰੀਰ ਨੂੰ ਬਦਸੂਰਤੀ ਅਤੇ ਫੁਲਾਵਟ ਦਿੰਦੀ ਹੈ। ਸੋ ਸਾਡਾ ਮਕਸਦ ਚਰਬੀ ਨੂੰ ਘਟਾਉਣਾ ਹੈ, ਨਾ ਕਿ ਸਿਰਫ ਵਜਨ। ਨੰਬਰ ਦੋ, ਜਮ੍ਹਾਂ ਹੋਈ ਫਾਲਤੂ ਚਰਬੀ ਅੱਜ ਵੀ ਤੁਹਾਨੂੰ ਅੰਦਰੋਂ ਅੰਦਰੀ ਬਿਮਾਰ ਕਰ ਰਹੀ ਹੈ। ਹੋ ਸਕਦਾ ਕਿ ਲੱਛਣ ਬਾਅਦ ਵਿੱਚ ਦਿਸਣੇ ਸ਼ੁਰੂ ਹੋਣ। ਤੀਜਾ, ਜੇਕਰ ਤੁਸੀਂ ਆਪਣੀਆਂ ਕੁਝ ਆਦਤਾਂ ਬਦਲ ਸਕਦੇ ਹੋ ਤਾਂ ਚਰਬੀ ਨੂੰ ਘਟਾਉਣਾ ਬਹੁਤ ਸੌਖਾ ਹੈ। ਆਦਤਾਂ ਬਦਲਣ ਲਈ ਸਹੀ ਗਿਆਨ ਚਾਹੀਦਾ ਹੈ, ਜਿਸ ਲਈ ਇਹ ਕਿਤਾਬ ਪੜ੍ਹਨੀ ਬਹੁਤ ਜ਼ਰੂਰੀ ਹੈ। ਚੌਥਾ, ਅੱਜ ਤੁਹਾਡਾ ਸਰੀਰਕ ਭਾਰ ਕਿੰਨਾ ਹੈ ਅਤੇ ਚਰਬੀ ਕਿੰਨੀ ਹੈ ਪਤਾ ਕਰੋ। ਕਿੰਨਾ ਭਾਰ ਅਤੇ ਚਰਬੀ ਘਟਾਉਣਾ ਚਾਹੁੰਦੇ ਹੋ, ਨਿਸ਼ਾਨਾ ਪੱਕਾ ਕਰ ਲਓ। ਪੰਜਵਾਂ, ਖੁਰਾਕ 'ਚੋਂ ਮਿਲ ਰਹੀ ਊਰਜਾ ਨੂੰ ਕੈਲਰੀ 'ਚ ਮਾਪਿਆ ਜਾਂਦਾ ਹੈ। ਸਰੀਰਕ ਲੋੜ ਤੋਂ ਘੱਟ ਕੈਲਰੀ ਖਾਣ ਨਾਲ ਕੈਲਰੀ ਘਾਟਾ ਪੈਦਾ ਹੁੰਦਾ ਹੈ, ਜਿਸ ਦੇ ਸਿੱਟੇ ਵਜੋਂ ਸਰੀਰਕ ਚਰਬੀ ਵਰਤੋਂ ਵਿੱਚ ਆਵੇਗੀ। ਨੰਬਰ ਛੇਵਾਂ, ਚਰਬੀ ਘਟਾਉਣ ਲਈ ਆਪਣੇ ਮੌਜੂਦਾ ਭਾਰ 'ਚੋਂ ਪੰਜ ਘਟਾ ਕੇ ਉਸ ਨੂੰ ਚੌਵੀ ਨਾਲ ਗੁਣਾ ਕਰ ਦਿਓ। ਚਰਬੀ ਘਟਾਉਣ ਲਈ ਤੁਸੀਂ ਓਨੀਆਂ ਕੈਲਰੀਆਂ ਹੀ ਖਾਣੀਆਂ ਨੇ। ਨੰਬਰ ਸੱਤਵਾਂ, ਪ੍ਰੋਟੀਨ ਅਤੇ ਕਾਰਬ ਪ੍ਰਤੀ ਗ੍ਰਾਮ ਚਾਰ ਕੈਲਰੀਆਂ ਦਿੰਦੇ ਨੇ ਅਤੇ ਖੁਰਾਕੀ ਚਰਬੀ ਪ੍ਰਤੀ ਗ੍ਰਾਮ ਨੌ ਕੈਲਰੀਆਂ। ਨੰਬਰ ਅੱਠ, ਸਰੀਰਕ ਚਰਬੀ ਨੂੰ ਘਟਾਉਣ ਲਈ ਕੈਲਰੀ ਘੱਟ ਪਰ ਪ੍ਰੋਟੀਨ ਵੱਧ ਖਾਣਾ ਚਾਹੀਦਾ। ਹਿਸਾਬ ਲਗਾਉਣ ਲਈ ਮੌਜੂਦਾ ਭਾਰ ਚੋਂ ਪੰਜ ਘਟਾ ਲਓ, ਜਿੰਨਾ ਉੱਤਰ ਆਇਆ ਉਸ ਦੇ ਬਰਾਬਰ ਗ੍ਰਾਮ ਵਿੱਚ ਪ੍ਰੋਟੀਨ ਖਾਣ ਤੋਂ ਸ਼ੁਰੂਆਤ ਕਰੋ। ਅੱਸੀ ਕਿਲੋ ਦਾ ਬੰਦਾ ਜਿਸ ਦਾ ਨਿਸ਼ਾਨਾ ਭਾਰ ਪਚੱਤਰ ਕਿਲੋ ਬਣੇਗਾ, ਉਸ ਨੂੰ ਪਚੱਤਰ ਗ੍ਰਾਮ ਖਾਣ ਤੋਂ ਸ਼ੁਰੂਆਤ ਕਰਨੀ ਚਾਹੀਦੀ ਹੈ। ਇਸ ਨੂੰ ਵਧਾ ਕੇ ਲਗਭਗ ਦੁੱਗਣਾ ਯਾਨੀ ਕਿ ਇੱਕ ਪੁਆਇੰਟ ਅੱਠ ਗ੍ਰਾਮ ਪ੍ਰਤੀ ਕਿਲੋ ਵਜ਼ਨ ਤੱਕ ਲੈ ਕੇ ਜਾਓ, ਜੋ ਕਿ ਇਸ ਉਦਾਹਰਨ ਵਿੱਚ ਲਗਭਗ ਇੱਕ ਸੌ ਪੈਂਤੀ ਗ੍ਰਾਮ ਹੋਇਆ। ਨੰਬਰ ਨੌ, ਬਾਕੀ ਦੀਆਂ ਬਚੀਆਂ ਕੈਲਰੀਆਂ ਨੂੰ ਕਾਰਬ ਅਤੇ ਚਰਬੀ ਖਾ ਕੇ ਪੂਰਾ ਕਰੋ। ਨੰਬਰ ਦਸ, ਹਰ ਖੁਰਾਕ ਵਿੱਚ ਪ੍ਰੋਟੀਨ ਅਤੇ ਰੇਸ਼ੇਦਾਰ ਕਾਰਬ ਜ਼ਰੂਰ ਖਾਓ। ਨੰਬਰ ਗਿਆਰਾਂ, ਘਰ ਵਿੱਚ ਬਣਿਆ ਖਾਣਾ ਅਤੇ ਕੁਦਰਤੀ ਰੂਪ ਵਿੱਚ ਖਾਣਾ ਲੈਣ ਨਾਲ ਛੋਟੇ ਪੋਸ਼ਕ ਤੱਤਾਂ ਦੀ ਕਮੀ ਨਹੀਂ ਹੋਵੇਗੀ। ਨੰਬਰ ਬਾਰ੍ਹਵਾਂ, ਦਿਨ ਵਿੱਚ ਦੋ ਤੋਂ ਤਿੰਨ ਲੀਟਰ ਪਾਣੀ ਪੀਓ। ਇਹ ਪੁਆਇੰਟ ਨੂੰ ਮੈਂ ਦੁਬਾਰੇ ਰਿਪੀਟ ਕਰਦਾ ਕਿਉਂਕਿ ਅਸੀਂ ਮਿਸ ਕਰ ਦਿੰਦੇ ਹਾਂ। ਨੰਬਰ ਬਾਰ੍ਹਵਾਂ, ਦਿਨ ਵਿੱਚ ਦੋ ਤੋਂ ਤਿੰਨ ਲੀਟਰ ਪਾਣੀ ਪੀਓ। ਨੰਬਰ ਤੇਰਾਂ, ਤੁਸੀਂ ਭਾਵੇਂ ਦਿਨ ਵਿੱਚ ਜਦੋਂ ਮਰਜ਼ੀ ਖਾਣਾ ਖਾਓ, ਇੱਕ ਵਾਰ ਖਾਓ ਜਾਂ ਛੇ ਵਾਰ, ਤੁਹਾਡੀ ਕੁੱਲ ਕੈਲਰੀ ਅਤੇ ਪ੍ਰੋਟੀਨ ਲੋੜ ਅਨੁਸਾਰ ਹੋਣੇ ਚਾਹੀਦੇ ਹਨ। ਚਰਬੀ ਘਟਣੀ ਲਾਜ਼ਮੀ ਹੈ। ਨੰਬਰ ਚੌਦਾਂ, ਹਰ ਤਰ੍ਹਾਂ ਦੀ ਕਸਰਤ ਕੈਲਰੀ ਬਾਲਦੀ ਹੈ, ਜਿਸ ਨਾਲ ਚਰਬੀ ਘਟਾਉਣ ਵਿੱਚ ਮਦਦ ਮਿਲਦੀ ਹੈ। ਨੰਬਰ ਪੰਦਰਾਂ, ਹਫ਼ਤੇ ਵਿੱਚ ਤਿੰਨ ਦਿਨ ਰਵਾਇਤੀ ਭੱਜ ਦੌੜ ਅਤੇ ਦੋ ਕੁ ਦਿਨ ਤੇਜ਼ ਟੁੱਟਵੀਂ ਭੱਜ ਦੌੜ ਕੀਤੀ ਜਾ ਸਕਦੀ ਹੈ। ਨੰਬਰ ਸੋਲਾਂ, ਚਰਬੀ ਘਟਾਉਣ ਅਤੇ ਚਰਬੀ ਦੁਬਾਰਾ ਚੜ੍ਹਨ ਤੋਂ ਬਚਾਉਣ ਲਈ ਭਾਰ ਚੁੱਕਣ ਵਾਲੀ ਕਸਰਤ ਸਭ ਤੋਂ ਵਧੀਆ ਕਸਰਤ ਹੈ, ਕਿਉਂਕਿ ਇਹ ਬੈਠੇ ਬਿਠਾਏ ਵੀ ਕੈਲਰੀ ਬਾਲ ਸਕਦੀ ਹੈ। ਨੰਬਰ ਸਤਾਰਾਂ, ਭਾਰ ਚੁੱਕਣ ਲਈ ਜਿੰਮ ਜਾਣਾ ਜ਼ਰੂਰੀ ਨਹੀਂ। ਸਰੀਰਕ ਭਾਰ ਚੁੱਕਣ ਦਾ ਮਤਲਬ ਵੀ ਭਾਰ ਚੁੱਕਣਾ ਹੀ ਹੁੰਦਾ ਹੈ। ਨੰਬਰ ਅਠਾਰਾਂ, ਸ਼ੁਰੂਆਤ ਵਿੱਚ ਰੋਜ਼ ਜਿੰਮ ਜਾਇਆ ਜਾ ਸਕਦਾ ਹੈ। ਨੰਬਰ ਉੱਨੀ, ਵੀਹ ਦਿਨ ਜਾਂ ਤੀਹ ਦਿਨ ਬਾਅਦ ਹਫ਼ਤੇ ਵਿੱਚ ਸਿਰਫ ਤਿੰਨ ਦਿਨ ਹੀ ਜਿੰਮ ਵਿੱਚ ਭਾਰ ਚੁੱਕਣ ਵਾਲੀ ਕਸਰਤ ਕਰਨੀ ਚਾਹੀਦੀ ਹੈ। ਬਾਕੀ ਦਿਨ ਭੱਜ ਦੌੜ ਵਾਲੀ ਕਸਰਤ ਕੀਤੀ ਜਾ ਸਕਦੀ ਹੈ। ਨੰਬਰ ਵੀਹ ਅਤੇ ਆਪਣਾ ਲਾਸਟ ਪੁਆਇੰਟ, ਜਿੰਮ ਵਿੱਚ ਹਰ ਹਫ਼ਤੇ ਲਗਾਤਾਰ ਚੁੱਕੇ ਜਾ ਰਹੇ ਭਾਰ ਨੂੰ ਵਧਾਉਂਦੇ ਜਾਣਾ ਜ਼ਰੂਰੀ ਹੈ। ਤਾਂ ਦੋਸਤੋ, ਇਹਨਾਂ ਗੱਲਾਂ ਨੂੰ ਆਪਣੀ ਜ਼ਿੰਦਗੀ ਦੇ ਵਿੱਚ ਅਪਣਾ ਲਓ ਤਾਂ ਤੁਸੀਂ ਆਪਣੇ ਆਪ ਦੇ ਵਿੱਚ ਖੁਦ ਚੇਂਜ ਦੇਖੋਗੇ ਕਿ kahani ਕੀ ਹੈ। ਬਾਹਲਾ ਕਿਸੇ ਦੀਆਂ ਗੱਲਾਂ ਵਿੱਚ ਆਉਣ ਦੀ ਲੋੜ ਨਹੀਂ, ਬਾਹਲੇ ਕਿਸੇ ਪਾਸਿਓਂ ਟੌਪਿਕ ਲੱਭਣ ਦੀ ਲੋੜ ਨਹੀਂ। ਜਿਵੇਂ ਹੈਗੇ ਹੋ ਬਈ, ਉੱਥੋਂ ਹੀ ਸਟਾਰਟ ਕਰ ਦਿਓ। ਸਿੰਪਲ ਭਾਸ਼ਾ ਹੈ। ਬਾਹਰਲਾ ਖਾਣਾ ਬੰਦ ਕਰ ਦਿਓ, ਘਰੇ ਜੋ ਖਾਣਾ ਬਣਦਾ ਉਹਨੂੰ ਖਾਓ। ਉਮੀਦ ਕਰੋ ਆਪਣਾ ਉਮੀਦ ਕਰੋ ਨਹੀਂ, ਥੋੜ੍ਹਾ ਜਿਹਾ ਆਪਣੇ ਆਪ ਦੇ ਉੱਤੇ ਨਿਯਮ ਬਣਾ ਕੇ ਰੱਖੋ ਕਿ ਲਿਮਟ 'ਚ ਖਾਓ। ਹਰ ਟਾਈਮ ਮੂੰਹ ਚਲਾਉਣਾ ਬੰਦ ਕਰੋ। ਇੱਕ ਵਾਰੀ ਖਾਓ, ਬਾਝਵਾਂ ਖਾਓ, ਫਿਰ ਸਮਾਂ ਦੇ ਕੇ ਖਾਓ। ਤਾਂ ਦੋਸਤੋ, ਇਹਨਾਂ ਗੱਲਾਂ ਨੂੰ ਆਪਣੇ ਦਿਮਾਗ ਦੇ ਵਿੱਚ ਫਿੱਟ ਕਰ ਲਓ ਤੇ ਆਪਣੇ ਮੋਟਾਪੇ ਨੂੰ ਲਾਹ ਦਿਓ ਆਪਣੇ ਗਲੋਂ ਤੇ ਫਿੱਟ ਕਰੋ ਸਰੀਰ ਨੂੰ। ਤਾਂ ਆਪਣੇ ਚੈਨਲ ਦੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ।